ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਹੋ ਸਾਰੇ ਜੀ? ਠੀਕ ਠਾਕ ਹੋ? ਆ ਗਏ ਹੈ ਜੀ ਅਸੀਂ ਅੱਜ ਇੱਕ ਹੋਰ ਨਵੀਂ ਵਾਲੀ ਵੀਡੀਓ ਲੈ ਕੇ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ thank you. ਕੱਲ ਅਸੀਂ ਲਾਈਵ ਹੋਏ ਸੀਗੇ, ਸਾਡੇ ਨਾਲ 10 ਤੋਂ ਉੱਪਰ ਸਬਸਕ੍ਰਾਈਬਰਸ ਜਿਹੜੇ ਜੁੜੇ ਨੇ, ਬਹੁਤ ਬਹੁਤ ਧੰਨਵਾਦ ਜੀ। ਇਦਾਂ ਹੀ ਪਿਆਰ ਦਿੰਦੇ ਰਹੋ ਜੀ ਤੇ ਅਸੀਂ ਵੀ ਇਦਾਂ ਹੀ ਫਿਰ ਲਾਈਵ ਹੁੰਦੇ ਰਵਾਂਗੇ ਤੇ ਸੋਹਣੀਆਂ ਸੋਹਣੀਆਂ ਵੀਡੀਓਜ਼ ਜਿਹੜੀਆਂ ਅਸੀਂ ਲੈ ਕੇ ਆਂਦੇ ਰਵਾਂਗੇ। ਅੱਜ ਦੀ ਜਿਹੜੀ ਵੀਡੀਓ ਦਾ ਸਭ ਤੋਂ ਪਹਿਲਾਂ ਸੁਣ ਲਓ ਕਿ ਜਿੰਨੇ ਵੀ ਸੂਟ ਵਿਖਾਵਾਂਗੇ, ਸਾਰਿਆਂ ਦੇ ਉੱਪਰ 100 ਰੁਪੀਸ ਆਫ ਹੋਣਗੇ। ਸ਼ਿਪਿੰਗ ਜਿਹੜੀ ਆ ਐਕਸਟਰਾ ਹੋਏਗੀ, ਸ਼ਿਪਿੰਗ ਫ੍ਰੀ ਨਹੀਂ ਹੋਏਗੀ। ਸੋ 100 ਆਫ ਮਤਲਬ ਤੁਸੀਂ ਸਮਝ ਸਕਦੇ ਹੋ ਕਿ ਕਈਆਂ ਦੇ ਤਾਂ ਲੋਕਲ ਵੀ ਨੇ ਹੈਗੇ ਨੇ, ਹਨਾ। 100 ਆਫ ਦਵਾਂਗੇ ਐਵਰੀ ਸੂਟ, ਸ਼ਿਪਿੰਗ ਐਕਸਟਰਾ ਹੋਏਗੀ। ਨਵੀਆਂ ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਕਰਨਾ ਪੈਣਾ ਸਾਡੇ ਚੈਨਲ ਨੂੰ ਤੁਹਾਨੂੰ ਸਬਸਕ੍ਰਾਈਬ ਤੇ ਐਂਡ ਕਰ ਦਿਆ ਕਰੋ ਨਾਲ ਹੀ ਸ਼ੇਅਰ।
ਸਬਸਕ੍ਰਾਈਬ।
ਕੁਝ ਨਹੀਂ ਹੁੰਦਾ, ਬਸ ਇੱਕ ਬਟਨ ਦਬਣਾ, ਉਹ ਐਰੋ ਜਿਹਾ ਬਣਿਆ ਹੁੰਦਾ, ਬਸ ਕਰ ਦੋ ਤੇ ਸ਼ੇਅਰ ਹੋ ਜਾਂਦਾ, ਐਡੀ ਕੋਈ ਗੱਲ ਹੀ ਨਹੀਂ ਸੀ। ਠੀਕ ਹੈ ਜੀ। ਸੋ ਆਹ ਦੇਖੋ, ਬਲੈਕਿਸ਼ ਮਹਿਰੂਨ ਕਲਰ ਆ। ਬਾਟਮ ਪਹਿਲਾਂ ਤੁਹਾਨੂੰ ਦਿਖਾ ਦਈਏ ਜੀ, ਪਹਿਲਾਂ ਅਸੀਂ ਦਿਖਾਉਣੇ ਤੁਹਾਨੂੰ ਬਾਟਮ। ਆ ਦੇਖੋ ਤੁਸੀਂ, ਬਿਊਟੀਫੁਲ ਲੇਸ ਵਰਕ ਆ ਦੇਖੋ, ਠੀਕ ਹੈ। ਚਾਹੇ ਤੁਸੀਂ ਪਲਾਜ਼ੋ ਬਣਾਓ, ਚਾਹੇ ਤੁਸੀਂ ਸਲਵਾਰ ਬਣਾਓ। ਆ ਦੇਖੋ, ਨਾਲ ਆ ਜਿਹੜੀ ਉੱਪਰ ਦਿਖ ਰਹੀ ਹੈ ਨਾ ਤੁਹਾਨੂੰ, ਇਹ ਐਮਬ੍ਰੋਇਡਰੀ ਹੈ ਵਿਦ ਪੈਚ ਵਰਕ। ਆ ਦੇਖੋ, ਸੂਟ ਦੇ ਨਾਲ ਦਾ ਕੱਪੜਾ ਲਾ ਕੇ ਉਹਨੂੰ ਪੈਚ ਵਰਕ ਕਰਕੇ ਔਰ ਉਹਨੂੰ ਐਮਬ੍ਰੋਇਡਰੀ ਦੇ ਨਾਲ ਸਮਾਇਆ ਹੋਇਆ, ਔਰ ਕਾਫੀ ਇੰਚਿਸ ਦੀ ਹੈਗੀ ਹੈ ਆਰਾਮ ਨਾਲ।
ਬਾਕੀ ਜੇ ਤੁਸੀਂ ਬਾਟਮ ਜਿਹੜੀ ਹੈ ਉਹ ਪਲਾਜ਼ੋ ਜਾਂ ਪੈਂਟ ਕੁਝ ਬਣਾਉਂਦੇ ਹੋ ਤਾਂ ਨੀਚੇ ਕੁਝ ਵੀ ਕਰਵਾਉਣ ਦੀ ਲੋੜ ਨਹੀਂ ਹੈ।
ਹਾਂ,
ਫਿਲਿੰਗ ਲਗਾ ਕੇ, ਪਿੰਟੈਕਸ ਪਾ ਕੇ ਸਾਰਾ ਕੁਝ ਰੈਡੀ ਹੋਇਆ ਹੋਇਆ।
ਤੇ ਇਸ ਫੈਬਰਿਕ ਦੇ ਉੱਪਰ ਤੁਹਾਨੂੰ ਲਾਈਨਿੰਗ ਲਗਵਾਉਣ ਦੀ ਜ਼ਰੂਰਤ ਨਹੀਂ ਹੈਗੀ ਬਾਟਮ ਦੇ ਥੱਲੇ, ਠੀਕ ਹੈ ਜੀ। ਸੋ ਇਹ ਤੇ ਹੋ ਗਿਆ ਬਲੈਕਿਸ਼ ਮਹਿਰੂਨ ਕਲਰ ਤੇ ਇਹ ਹੈਗਾ ਜੇ ਮਸਲੀਨ, ਇਹਨੂੰ ਲਾਈਨਿੰਗ ਤੁਹਾਨੂੰ ਲਗਵਾਉਣੀ ਪਏਗੀ, ਠੀਕ ਹੈ ਜੀ। ਆਹ ਦੇਖੋ, ਦਿਖ ਰਿਹਾ ਤੁਹਾਨੂੰ ਸਾਰਿਆਂ ਨੂੰ ਥੱਲੇ ਤੱਕ? ਆਹ ਦੇਖੋ, ਬਿਊਟੀਫੁਲ ਸੂਟ। ਆਹ ਦੇਖੋ, ਘੇਰਾ ਦੇਖੋ ਤੁਸੀਂ ਇਹਦਾ, ਹਨਾ? ਆਹ ਦੇਖੋ ਕਿੰਨਾ ਪਿਆਰਾ, ਠੀਕ ਹੈ ਜੀ। ਪੂਰਾ ਲੇਸ ਵਰਕ ਐਂਡ ਆਲ ਸਭ ਹੋਇਆ ਹੋਇਆ ਹੈ, ਠੀਕ ਹੈ। ਫਰੰਟ ਤੇ ਤੁਹਾਨੂੰ ਆ ਪੂਰੇ ਨਾਲ ਆ ਸਾਈਡ ਪੈਨਲਸ ਮਿਲ ਰਹੇ ਨੇ, ਆਹ ਵਾਲੇ ਤੁਹਾਨੂੰ ਲਾ ਕੇ ਦਿਖਾਉਂਦੇ ਆ। ਆਹ ਦੇਖੋ, ਆਹ ਸਾਈਡ ਪੈਨਲਸ ਔਰ ਘੇਰਾ ਆਹ ਦੇਖੋ, ਠੀਕ ਹੈ ਜੀ। ਔਰ ਬਹੁਤ ਹੀ ਸੋਹਣਾ ਫੈਬਰਿਕ ਹੈ ਇਹ ਨਾ, ਹੈਗਾ ਪ੍ਰਿੰਟ ਹੈ, ਬਟ ਇਹ ਨਾ ਅੱਜ ਇਹਦੀ ਸ਼ਾਈਨਿੰਗ ਜੀ ਦੇ ਰਿਹਾ ਨਾ, ਆਹ ਦੇਖੋ, ਇਹ ਲੱਗ ਰਿਹਾ ਹੈ ਕਿ ਜਿੱਦਾਂ ਅਸੀਂ ਇਹਨੂੰ ਬਲੌਕ ਕਰਵਾਇਆ ਹੋਇਆ ਹੈ, ਇਹ ਇਹਦੀ ਗ੍ਰੇਸ ਵਧਾ ਰਿਹਾ ਹੈ, ਠੀਕ ਹੈ। ਆਹ ਹੋ ਗਈ ਜੀ ਸ਼ਰਟ। ਦੁਪੱਟਾ ਕਮਾਲ ਦਾ ਯਾਰ, ਐਕਸਟਰਾ ਸੌਫਟ ਦੁਪੱਟਾ। ਸਾਰੇ ਦੁਪੱਟੇ ਦੇ ਸਾਈਡਸ ਦੇ ਉੱਪਰ ਤੁਹਾਨੂੰ ਮਿਲ ਰਹੀ ਹੈ ਨਾਲ ਲੇਸ ਤੇ ਨਹੀਂ, ਬਿਊਟੀਫੁਲ ਦੁਪੱਟਾ ਆ ਦੇਖੋ, ਠੀਕ ਹੈ। ਆਪ ਤੁਹਾਨੂੰ ਲਾਗੇ ਦਿਖਾ ਦਈਏ, ਆ ਦੇਖੋ, ਕਿੰਗਰੀ ਲੇਸ ਲੱਗੀ ਹੋਈ ਜੇ ਸਾਰੇ ਦੁਪੱਟੇ ਤੇ। ਪ੍ਰਿੰਟ ਦੇਖੋ ਤੁਸੀਂ ਦੁਪੱਟੇ ਦਾ। ਵਾਓ ਸੂਟ ਹੈ ਨਾ, ਵਾਓ ਸੂਟ, ਬਿਊਟੀਫੁਲ ਸੂਟ।
ਕਹਿਣ ਦਾ ਮਤਲਬ ਇਹ ਹੈ ਕਿ ਨਾ ਬਾਟਮ ਤੇ ਕੁਝ ਕਰਵਾਉਣ ਦੀ ਲੋੜ ਹੈ, ਨਾ ਸ਼ਰਟ ਤੇ, ਨਾ ਦੁਪੱਟੇ ਤੇ ਕੋਈ ਤੁਹਾਨੂੰ ਲੇਸ ਵਰਕ ਕਰਾਉਣ ਦੀ ਲੋੜ ਆ।
ਹਾਂ, ਸਵਾਉਣਾ ਹੈ ਬਸ।
ਬਸ ਸਟਿਚਿੰਗ ਕਰਾਉਣੀ, ਉਹ ਵੀ ਅਸੀਂ ਕਰ ਦਾਂਗੇ। ਤੁਸੀਂ ਆਰਡਰ ਦਿਓ, ਅਸੀਂ ਸਟਿਚਿੰਗ ਵੀ ਕਰ ਦਾਂਗੇ।
ਸਟਿਚਿੰਗ ਵੀ, ਹਾਂ, ਸਟਿਚਿੰਗ ਵੀ ਸੱਚ ਹੁਣ ਸਾਡੇ ਅਵੇਲੇਬਲ ਹੈਗੀ ਹੈ ਜੀ, ਠੀਕ ਹੈ। ਤੇ ਇਹਦਾ ਜਿਹੜਾ ਪ੍ਰਾਈਸ ਹੈਗਾ ਜੀ, ਉਹ ਹੈਗਾ ਹੈ ਜੀ 1750, ਠੀਕ ਹੈ ਜੀ, 1750, ਸੋ 100 ਹੋ ਜਾਣਾ ਜੀ ਆਫ, ਠੀਕ ਹੈ। ਤੇ ਇੱਕ ਹੋਰ ਕਲਰ ਵਿੱਚ ਹੈਗਾ ਬਲੈਕ। ਐਵਰੀਥਿੰਗ is same, bus colour ਦਾ ਫਰਕ ਹੈਗਾ, ਠੀਕ ਹੈ ਜੀ। ਉਹ ਹੈਗਾ ਜੇ ਬਲੈਕ, ਠੀਕ ਹੈ।
ਗ੍ਰੇ ਬਲੈਕ ਕਹਿ ਸਕਦੇ ਆਪਾਂ।
ਹੁਣ ਇੱਕ ਹੋਰ ਮੈਰੂਨ ਦਿਖਾ ਦਈਏ ਤੁਹਾਨੂੰ ਪਹਿਲਾਂ। ਹੁਣ ਜੇ ਮੈਰੂਨ ਤੋਂ ਸ਼ੁਰੂ ਕੀਤਾ ਹੈ ਤੇ ਫਿਰ ਇੱਕ ਹੋਰ ਮੈਰੂਨ ਦਿਖਾ ਦਈਏ, ਕਿਉਂਕਿ ਨਾ ਹੁਣ ਮੈਰੂਨ ਦੀ ਐਕਚੁਅਲੀ ਡਿਮਾਂਡ ਬੜੀ ਆ ਰਹੀ ਸੀਗੀ। ਸਾਰੇ ਕਹਿੰਦੇ ਸੀਗੇ ਕਿ ਹੁਣ ਮੈਰੂਨ ਲੈ ਕੇ ਦਿਓ ਸਾਨੂੰ, ਕੁਝ ਬ੍ਰਾਈਟ ਲੈ ਕੇ ਦਿਓ, ਵੀ ਬਹੁਤ ਜ਼ਿਆਦਾ ਬ੍ਰਾਈਟ ਵੀ ਨਾ ਹੋਵੇ। ਸੇਮ ਬਾਟਮ ਪਲੇਨ, ਠੀਕ ਹੈ, ਬਾਟਮ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਜੀ। ਐਂਡ ਬੜਾ ਹੀ ਸੋਹਣਾ ਪੀਸ ਹੈ ਜੀ ਆ ਵੀ। ਇਹ ਵੀ ਮਸਲੀਨ ਫੈਬਰਿਕ ਹੈ ਜੀ। ਉਹ ਪਹਿਲਾਂ ਵੀ ਸੱਚ ਮਸਲੀਨ ਸੀ ਜੇ, ਤੇ ਇਹ ਵੀ ਮਸਲੀਨ ਹੈ, ਮਸਲੀਨ ਕਾਟਨ। ਆ ਦੇਖੋ, ਠੀਕ ਹੈ, ਆ ਦੇਖੋ ਇਹਦਾ ਡਿਜ਼ਾਈਨ ਕਿੰਨਾ ਪਿਆਰਾ ਡਿਜ਼ਾਈਨ ਲੱਗ ਰਿਹਾ, ਦਿਖ ਰਿਹਾ ਤੁਹਾਨੂੰ? ਆ ਦੇਖੋ, ਠੀਕ ਹੈ, ਆ ਪੂਰਾ ਇਦਾਂ ਆਏਗਾ ਥੱਲੇ ਤੱਕ, ਠੀਕ ਹੈ। ਆ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਡਿਜੀਟਲ ਜਿਹਾ ਡਿਜ਼ਾਈਨ ਹੈ, ਬਹੁਤ ਸੋਹਣਾ, ਠੀਕ ਹੈ। ਆ ਦੇਖੋ, ਤੇ ਆ ਦੇਖੋ, ਆ ਜਿਹੜੀ ਤੁਹਾਨੂੰ ਦਿਖ ਰਹੀ ਹੈ ਨਾ, ਦੇਖੋ ਆ ਗਲਾ ਬਣਿਆ ਹੋਇਆ ਇਦਾਂ ਬਿਊਟੀਫੁਲ ਤਰੀਕੇ ਨਾਲ, ਤੇ ਆ ਲੱਗ ਦੇਖੋ ਜਰਾ, ਇਹ ਐਮਬ੍ਰੋਇਡਰੀ ਹੈ ਆਹ ਜਿਹੜੀ ਵਾਈਟ ਤਿੱਲੇ ਵਾਲੀ ਆ, ਦੇਖੋ ਦਿਖ ਰਹੀ ਹੈ ਨਾ? ਆ ਪ੍ਰਿੰਟ ਨਹੀਂ ਹੈਗਾ, ਆ ਸਾਰੀ ਆਊਟਲਾਈਨਿੰਗ ਜਿਹੜੀ ਹੈ ਨਾ, ਇਹ ਐਮਬ੍ਰੋਇਡਰੀ ਨਾਲ ਕੀਤੀ ਹੋਈ ਹੈ। ਕਿੰਨਾ ਬਿਊਟੀਫੁਲ ਪੀਸ ਹੈ, ਡਿਜ਼ਾਈਨ ਦੇਖੋ ਤੁਸੀਂ, ਓ ਮਾਈ ਗॉड, ਜਿੰਨੇ ਜਿੰਨੇ ਦੂਰ ਹੋ ਕੇ ਮੈਂ ਆਪ ਵੇਖਣ ਡਈ, ਮੈਨੂੰ ਤੇ ਆਪ ਸੋਹਣਾ ਲੱਗੀ ਜਾਂਦਾ ਹੈ। ਬਹੁਤ ਹੀ ਪਿਆਰਾ ਪੀਸ ਹੈ। ਸਾਈਡ ਤੇ ਦਿਖ ਰਹੀਆਂ ਤੁਹਾਨੂੰ ਬਾਹਾਂ ਕਿੱਦਾਂ ਲਹਿਰਾ ਕੇ ਆ ਰਹੀਆਂ, ਵੇਖੋ ਤੁਸੀਂ, ਆਹ ਹਾ ਹਾ ਹਾ।
ਇਹ ਜਿਹੜਾ ਅੱਜ ਆਪਾਂ ਡਿਜ਼ਾਈਨ ਭੇਜਿਆ ਥੋੜਾ ਉਸ ਟਾਈਪ ਦਾ ਨਾ।
ਹਾਂ, ਆਹ ਦੇਖੋ, ਵਾਓ, ਬਿਊਟੀਫੁਲ ਪੀਸ, ਠੀਕ ਹੈ ਜੀ। ਇਹ ਪ੍ਰਿੰਟ ਹੈ ਬਸ, ਐਮਬ੍ਰੋਇਡਰੀ ਤੁਹਾਨੂੰ ਆ ਸਿਰਫ ਆ ਫਰੰਟ ਵਾਲੇ ਮੋਟਿਫ ਤੇ ਮਿਲ ਰਹੀ ਹੈ। ਓਕੇ ਜੀ, ਆ ਫਰੰਟ ਹੈ ਜੀ, ਇਹਦੀ ਬੈਕ ਵੀ ਦਿਖਾ ਦਈਏ ਤੁਹਾਨੂੰ। ਬੈਕ ਵੀ ਪਲੇਨ ਨਹੀਂ ਹੈਗੀ, ਬੈਕ ਤੇ ਵੀ ਇਦਾਂ ਡਿਜੀਟਲ ਪ੍ਰਿੰਟ ਮਿਲ ਰਿਹਾ ਤੁਹਾਨੂੰ। ਤੁਸੀਂ ਪ੍ਰਿੰਟ ਦੀ ਗ੍ਰੇਸ ਦੇਖੋ, ਕਿੰਨਾ ਨੀਟ ਐਂਡ ਕਲੀਨ ਇਹਦਾ ਡਿਜ਼ਾਈਨ ਦਿਖ ਰਿਹਾ, ਠੀਕ ਹੈ। ਸੋ ਆ ਹੋ ਗਈ ਜੇ ਫਰੰਟ, 2.5 2.5 ਮੀਟਰ ਕੱਟ ਹੈਗਾ ਇਹਦਾ ਬਾਟਮ ਦਾ ਵੀ ਤੇ ਸ਼ਰਟ ਦਾ ਵੀ।
ਬਾਟਮ
ਬਾਟਮ ਦਿਖਾਤੀ ਸੀ ਨਾ ਪਹਿਲਾਂ ਤੁਹਾਨੂੰ, ਆ ਫੇਰ ਦੇਖ ਲਓ, ਠੀਕ ਹੈ ਜੀ। ਬੜਾ ਹੀ ਅੱਛਾ ਕਲਰ ਹੈਗਾ, ਬਹੁਤ ਸੋਹਣੇ ਵਾਲਾ ਮੈਰੂਨ। ਦੁਪੱਟਾ ਦੇਖੋ ਤੁਸੀਂ, ਗੱਲਬਾਤ ਆ ਦੇਖੋ, ਵਾਓ। ਮਤਲਬ ਜਿੱਦਾਂ ਆਹ ਚੀਜ਼ ਦਿਖ ਰਹੀ ਹੈ, ਕਦੀ ਉੱਪਰ ਚਲਾ ਜਾਏਗਾ ਥੱਲੇ, ਲੇਕਿਨ ਇਹਦੀ ਗ੍ਰੇਸ ਦੇਖੋ ਤੁਸੀਂ ਸੂਟ ਦੀ, ਠੀਕ ਹੈ।
ਸਾਈਡ।
ਆਹ ਸਾਈਡਾਂ ਦੇ ਪੱਲੇ ਦੇਖੋ, ਇੱਕ ਸਾਈਡ ਤੋਂ ਇੱਦਾਂ ਆ ਰਿਹਾ, ਠੀਕ ਹੈ। ਮਤਲਬ ਬਹੁਤ ਹੀ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਵੀ ਜਿਹੜੀ ਵੀ ਭੈਣ ਜਾਂ ਕਿਹੜੇ ਵੀ ਵੀਰ ਨੇ ਵਿਕ ਜਾਏ,
ਇਸ ਤੋਂ ਪਹਿਲਾਂ ਕਿ ਇਹ ਸੂਟ ਸਾਡੇ ਦੋਨਾਂ ਦੇ ਵਿੱਚੋਂ ਕੋਈ ਸਵਾ ਲੇ, ਤੁਸੀਂ ਆਰਡਰ ਕਰੋ ਤੇ ਇਸ ਨੂੰ ਆਪਣੇ ਹਿੱਸੇ ਕਰ ਲਓ।
ਹਾਂ, ਆਪਣੇ ਹਿੱਸੇ ਕਰ ਲਓ, ਕਿਉਂਕਿ ਹੈਗਾ ਹੀ ਬੜਾ ਸੋਹਣਾ ਜੇ। ਤੇ ਇਹਦਾ ਵੀ ਜਿਹੜਾ ਪ੍ਰਾਈਸ ਹੈਗਾ ਆ, ਉਹ ਤੁਹਾਨੂੰ ਮਿਲੇਗਾ ਜੀ 1750, ਠੀਕ ਹੈ ਜੀ। ਸੋ ਹਾਂ, ਇੱਕ ਹੋਰ ਮੈਰੂਨ ਹੈਗਾ।
ਇੱਕ ਹੋਰ ਮਰੂਨ ਹੈਗਾ।
ਆ ਵੀ ਪਹਿਲਾਂ ਤੁਹਾਨੂੰ ਅੱਜ ਮੈਰੂਨ ਹੀ ਦਿਖਾ ਦਈਏ, ਠੀਕ ਹੈ। ਆ ਵੇਖੋ, ਇਹ ਵੀ ਬਹੁਤ ਹੀ ਸੋਹਣਾ ਪੀਸ ਹੈ। ਇਹਦੇ ਨਾਲ ਦੇ ਨਾ ਅਸੀਂ ਲਾਸਟ ਟਾਈਮ, ਮੈਨੂੰ ਯਾਦ ਹੈ ਕਿ ਅਸੀਂ ਨਾ ਤਿੰਨ ਪੀਸ ਸੀਗੇ ਸਾਡੇ ਕੋਲ ਤੇ ਅਸੀਂ ਹਲੇ ਵੀਡੀਓ ਪਾਈ ਸੀਗੀ। ਸਭ ਤੋਂ ਪਹਿਲਾਂ ਉਹ ਥੋੜਾ ਰੈਡਿਸ਼ ਚ ਮੈਰੂਨ ਸੀਗਾ, ਜਿੱਦਾਂ ਇਹ ਥੋੜਾ ਬਲੈਕਿਸ਼ ਚ ਹੈ ਨਾ, ਉਹ ਰੈਡਿਸ਼ ਚ ਮੈਰੂਨ ਸੀਗਾ। ਸਭ ਤੋਂ ਪਹਿਲਾਂ ਮੈਰੂਨ ਹੀ ਨਿਕਲਿਆ ਸੀਗਾ। ਆਹ ਦੇਖੋ ਬਾਟਮ, ਠੀਕ ਹੈ ਜੀ, plain bottom, pure cotton and ਕੁਝ ਐਦਾਂ ਦਾ ਹੀ ਸੀਗਾ ਜਿਹੜਾ ਪਹਿਲਾਂ ਵੀ ਸਾਡਾ ਸੇਲ ਹੋਇਆ ਸੀ ਨਾ, ਔਰ ਬੜਾ ਅੱਛਾ ਰਿਵਰਟ ਆਇਆ ਸੀ ਸਾਨੂੰ ਉਹਦਾ। ਆਹ ਦੇਖੋ ਜੀ, ਕੁਰਤਾ ਪੱਟੀ ਐਂਡ ਘੇਰੇ ਉੱਪਰ ਕੰਮ ਦਿਖ ਰਿਹਾ ਨਾ ਤੁਹਾਨੂੰ? ਆਹ ਦੇਖੋ, ਬਿਊਟੀਫੁਲ ਸੂਟ, ਬਹੁਤ ਹੀ ਪਿਆਰਾ, ਠੀਕ ਹੈ, ਬਹੁਤ ਹੀ ਸੋਹਣਾ। ਆਹ ਦੇਖੋ, ਠੀਕ ਹੈ, ਪ੍ਰਿੰਟ ਹੀ ਬੜਾ ਬਿਊਟੀਫੁਲ ਹੈ। ਜਿਹੜਾ ਮਰਜ਼ੀ ਵੱਡਾ ਛੋਟੇ ਘੇਰੇ ਵਾਲਾ ਇਹਨੂੰ ਪਾ ਸਕਦਾ ਹੈ ਕਿ ਸੈਂਟਰ ਆਪਣੇ ਆਪ ਟੇਲਰ ਨੇ ਕਰ, ਟੇਲਰ ਕਿੱਥੇ ਫਿਰ ਭੁੱਲ ਜਾਈਦਾ। ਅਸੀਂ ਹੁਣ ਸਟਿਚਿੰਗ ਵੀ ਕਰਾਉਂਦੇ ਆ ਜੀ, ਤੁਸੀਂ ਸਾਨੂੰ ਮੌਕਾ ਦਿਓ ਸੇਵਾ ਦਾ, ਅਸੀਂ ਤੁਹਾਨੂੰ ਸੂਟ ਪੂਰਾ ਸਟਿਚ ਕਰਕੇ ਸੋਹਣਾ ਪੈਕ ਕਰਕੇ ਭੇਜਾਂਗੇ, ਠੀਕ ਹੈ ਜੀ। ਆਹ ਦੇਖੋ, ਆਏਗਾ ਇਹਦਾ ਬੈਕ ਸਾਈਡ, ਠੀਕ ਹੈ, ਔਰ ਬੈਕ ਸਾਈਡ ਦੇ ਘੇਰੇ ਉੱਪਰ ਪ੍ਰਿੰਟ ਦੇਖੋ ਤੁਸੀਂ। ਆਹ ਦੇਖੋ, ਕਮਾਲ ਦਾ ਸੂਟ ਹੈ। ਇਹ ਵੀ ਇਦਾਂ ਲੱਗ ਰਿਹਾ ਹੈ ਕਿ ਜਿੱਦਾਂ ਅਸੀਂ ਹੈਂਡ ਪੇਂਟ ਕਰਾਇਆ ਹੋਇਆ ਹੈ, ਠੀਕ ਹੈ। ਆ ਗਲਾ ਹੈ, ਠੀਕ ਹੈ, ਔਰ ਆ ਬਾਕੀ ਦਾ ਕਲਰ ਕੰਬੀਨੇਸ਼ਨ ਦੇਖੋ, ਠੀਕ ਹੈ। ਇਦਾਂ ਹੀ ਆ ਜਿਹੜੀ ਹੈ ਨਾ, ਆ ਜਿਹੜੇ ਛੋਟੇ ਛੋਟੇ ਫਲਾਵਰਸ ਦਿਖ ਰਹੇ ਨੇ, ਆ ਬਾਹਾਂ ਹੈ। ਬਹੁਤ ਸੋਹਣਾ ਪੀਸ ਬਣਨਾ ਜੇ ਜਦੋਂ ਇਹ ਫੁੱਲ ਸਟਿਚ ਹੋ ਗਿਆ। ਸੇਮ ਇਹਦਾ ਵੀ ਜਿਹੜਾ ਪ੍ਰਾਈਸ ਹੈਗਾ, ਦੁਪੱਟਾ, ਓਕੇ, ਦੁਪੱਟਾ ਦਿਖਾਇਆ ਹੀ ਨਹੀਂ। ਆ ਜੇ ਦੁਪੱਟਾ, ਆ ਦੇਖੋ, ਬਹੁਤ ਹੀ ਸੋਹਣਾ ਪੀਸ ਹੈ। ਲੁੱਕ ਇਹ ਦੇ ਰਿਹਾ ਹੈ ਕਿ ਜਿੱਦਾਂ ਅਸੀਂ ਇਹਨੂੰ ਪੇਂਟ ਕਰਵਾਇਆ, ਬਟ ਹੈਗਾ ਇਹ ਪ੍ਰਿੰਟ ਹੈ, ਨਾ ਇਹਨੇ ਫਿੱਕਾ ਹੋਣਾ ਨਾ ਇਹਨੇ ਖਰਾਬ ਹੋਣਾ। ਸੋ ਬਹੁਤ ਸੋਹਣਾ ਪੀਸ ਹੈ। ਸੇਮ ਪ੍ਰਾਈਸ ਇਹਦਾ ਵੀ ਜੀ 1750, ਠੀਕ ਹੈ ਜੀ, 100 ਆਫ ਹੈ, ਠੀਕ ਹੈ ਜੀ, 100 ਆਫ ਹੋਏਗਾ, ਠੀਕ ਹੈ। ਅੱਛਾ, ਆ ਨਾ ਇੱਕ ਕੋਟ ਸੈੱਟ ਆ, ਠੀਕ ਹੈ ਜੀ।
ਆ ਵੀ ਮਰੂਨ।
ਤੇ ਜਿੱਦਾਂ ਤੁਹਾਨੂੰ ਪਤਾ ਅਸੀਂ ਆਪ ਵੀ ਸਟਿਚ ਕਰਵਾਉਂਦੇ ਆ, ਬਟ ਇਹ ਰੈਡੀਮੇਡ ਹੈ, ਝੂਠ ਬੋਲਣ ਵਾਲਾ ਕੰਮ ਆਪਾਂ ਕਰਦੇ ਨਹੀਂ, ਠੀਕ ਹੈ। ਸੋ ਇਹ ਇਦਾਂ ਬਣਿਆ ਹੋਇਆ ਹੈ ਕਿ ਆਹ ਸ਼ਰਟ ਹੈ, ਠੀਕ ਹੈ, ਸੇਮ ਇਦਾਂ ਹੀ ਬਾਟਮ ਦੇ ਥੱਲੇ ਵੀ ਆਹ ਬਾਰਡਰ ਮਿਲੇਗਾ ਤੁਹਾਨੂੰ, ਠੀਕ ਹੈ। ਮੈਂ ਕਿਹਾ ਕਾਹਦੇ ਲਈ ਖੋਲਣਾ। ਤੇ ਆਹ ਬਾਹਾਂ, ਠੀਕ ਹੈ ਜੀ। ਸੋ ਇਹ ਆਰਾਮ ਦੇ ਨਾਲ ਆਏਗਾ, 42 ਸਾਈਜ਼ ਹੈ ਇਹਦਾ, ਠੀਕ ਹੈ ਜੀ। ਕਿਸੇ ਨੂੰ ਪਸੰਦ ਆਉਂਦਾ ਹੈ ਤੇ ਕਰਾ ਸਕਦੇ ਹੋ। ਕਾਟਨ ਜਿਹੜੀ ਹੈਗੀ ਹੈ ਬਹੁਤ ਹੀ ਸੌਫਟ ਆ ਔਰ ਨਾ ਸਟਿਚਡ ਹੈਗਾ, ਔਰ ਪਾਓਗੇ ਇੱਕ ਵਾਰੀ ਤੇ ਤੁਹਾਨੂੰ ਪਤਾ ਲੱਗੇਗਾ, ਕਿਉਂਕਿ ਹੱਲੇ ਵੀ ਗਰਮੀ ਗਈ ਤਾਂ ਹੈ ਨਹੀਂ, ਗਰਮੀ ਤਾਂ ਹੱਲੇ ਵੀ ਹੈਗੀ ਹੈ। ਬੜੀ ਅੱਛੀ ਲੁੱਕ ਆਣੀ ਇਹਦੀ। ਤੇ ਇਹਦਾ ਪ੍ਰਾਈਸ ਕੀ ਹੈਗਾ ਜੀ? 999 ਓਨਲੀ, ਠੀਕ ਹੈ ਜੀ, 999 ਇਹਦਾ ਪ੍ਰਾਈਸ ਹੈ। ਬਹੁਤ ਸੋਹਣਾ ਪੀਸ ਹੈ, ਸਿੰਗਲ ਪੀਸ ਹੈ। ਕਿਸੇ ਨੂੰ ਪਸੰਦ ਆਉਂਦਾ ਹੈ ਤੇ ਤੁਸੀਂ ਜਲਦੀ ਤੋਂ ਜਲਦੀ ਬੁੱਕ ਕਰਵਾ ਲਓ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਇੱਕ ਹੋਰ ਮੈਰੂਨ ਹੈਗਾ, ਉਹ ਵੀ ਦਿਖਾ ਦਈਏ। ਇਹ ਇਦਾਂ ਹੀ ਦਿਖਾਉਂਗੀ, ਠੀਕ ਹੈ ਜੀ। ਇਹ ਬਨਾਰਸੀ ਸਿਲਕ ਹੈ, ਪਿਓਰ ਵਾਲੀ ਸਿਲਕ ਹੈ, ਠੀਕ ਹੈ ਜੀ। ਆ ਦੇਖੋ, ਗਲੇ ਉੱਪਰ ਤੁਹਾਨੂੰ ਇਦਾਂ ਬਿਊਟੀਫੁਲ ਐਮਬ੍ਰੋਇਡਰੀ ਮਿਲਣੀ ਹੈ ਜੀ, ਠੀਕ ਹੈ। ਐਂਡ ਬਾਟਮ ਇਹਦੀ ਪਲੇਨ ਆਉਣੀ ਹੈ, ਸਾਰੀ ਸ਼ਰਟ ਤੇ ਤੁਹਾਨੂੰ ਇਦਾਂ ਮਿਲਣਾ। ਆ ਦੇਖੋ, ਔਰ ਘੇਰੇ ਉੱਪਰ ਆਹ ਵਾਲਾ ਬਾਰਡਰ। ਗ੍ਰੇਸ ਦੇਖੋ ਤੁਸੀਂ ਪੀਸ ਦੀ, ਜ਼ਰੀ ਦਾ ਕੰਮ ਹੈ ਪੂਰਾ ਨਾ, ਵੇਵਿੰਗ ਹੋਈ ਹੋਈ ਹੈ ਵਿੱਚ ਹੀ, ਠੀਕ ਹੈ।
ਹੁਣ ਇੱਕ ਤੁਹਾਨੂੰ ਥੋੜੀ ਜਿਹੀ ਝਲਕ ਦਿਖਾ ਕੇ ਹੀ ਇੱਕ ਚੀਜ਼ ਨੂੰ ਪਿੱਛੇ ਕਰ ਲੈਣਾ, ਤੇ ਉਹਨੂੰ ਵੇਖਣ ਲਈ ਤੁਹਾਨੂੰ ਚੈਨਲ ਨੂੰ ਕਰਨਾ ਪੈਣਾ ਸਬਸਕ੍ਰਾਈਬ, ਜਿਹੜਾ ਕਿ ਕੱਲ ਵਾਲੀ ਵੀਡੀਓ ਦੇ ਵਿੱਚ ਰਿਵੀਲ ਕਰਾਂਗੇ।
ਐਂਡ subscribe.
ਤੇ ਬੜੀ ਘੈਂਟ ਜਿਹੀ ਚੀਜ਼ ਬਣ ਕੇ ਆਈ ਹੈ, ਤੋ ਜੋ ਨਿਕਲ ਜਾਏਗੀ ਜਲਦੀ।
Totally hand work, very good contrast, ਬਸ ਇੰਨੀ ਝਲਕ ਬੜੀ ਹੈ।
bus.
ਤੇ ਇਹ ਆਹ ਵਾਲੇ ਸੂਟ ਦਾ ਹੈਗਾ ਜੇ ਦੁਪੱਟਾ, ਪ੍ਰਿੰਟਡ ਦੁਪੱਟਾ ਵਿਦ ਬਨਾਰਸੀ ਬਾਰਡਰ, ਠੀਕ ਹੈ। ਤੁਹਾਨੂੰ ਅੱਜ ਅਸੀਂ ਕਿੰਨੇ ਮੈਰੂਨ ਦਿਖਾਤੇ, I feel ਇੱਕ ਬਲੈਕ ਇੱਕੋ ਦਿਖਾਇਆ, ਬਾਕੀ ਸਾਰੇ ਮੈਰੂਨ ਮੈਰੂਨ ਦਿਖਾਏ, ਠੀਕ ਹੈ।
ਉਹ ਵੀ ਉਹਦੇ ਵਿੱਚ ਦੂਸਰਾ ਕਲਰ ਹੀ।
ਆਹ ਦੇਖੋ, ਆਹ ਦੇਖੋ, ਠੀਕ ਹੈ ਜੀ। ਸਾਰੇ ਅਸੀਂ ਤੁਹਾਨੂੰ ਅੱਜ ਦਿਖਾਤੇ ਨੇ ਮੈਰੂਨ ਮੈਰੂਨ ਮੈਰੂਨ, ਤੇ ਬੜੇ ਪਿਆਰੇ ਪਿਆਰੇ ਪੀਸ ਨੇ। ਪ੍ਰਾਈਸਿਸ ਵੀ ਸਾਰਿਆਂ ਦੇ ਜਿਹੜੇ ਬਹੁਤ ਜੈਨੂਇਨ ਆ। ਤੇ ਇੱਕ ਨਾ ਆ ਟਸਰ ਸਿਲਕ ਹੈਗੀ ਜੇ, ਆ ਦੇਖੋ, ਆ ਵੀ ਥੋੜਾ ਮੈਰੂਨਿਸ਼ ਚ ਆਇਆ ਹੈ, ਠੀਕ ਹੈ ਜੀ। ਆ ਤੁਹਾਨੂੰ ਲਾਗਿਓ ਦਿਖਾ ਦਿੰਨੇ ਆ। ਇਹਦੀਆਂ ਨਾ ਅਸੀਂ ਬੜੇ ਡਿਟੇਲ ਚ ਸ਼ਾਰਟਸ ਪਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਜਾ ਕੇ। ਆ ਦੇਖੋ, ਹੈਂਡ ਵਰਕ ਆ ਪ੍ਰੋਪਰ, ਆ ਨਲਕੀ ਆ ਜਿਹੜੀ ਆ ਪੂਰੀ ਦਿਖ ਰਹੀ ਨਾ, ਆ ਦੇਖੋ, ਆ ਪੂਰੀ ਨਲਕੀ ਹੈ। ਇਹਦਾ ਐਕਚੁਅਲ ਪ੍ਰਾਈਸ ਹੈਗਾ ਜੇ 1400, ਬਟ ਹੁਣ ਤੁਹਾਨੂੰ ਅਸੀਂ ਇਹ ਦੇ ਰਹੇ ਹਾਂ 890, ਆਲਮੋਸਟ 50% ਆਫ ਤੱਕ ਹੈਗਾ।
ਮੇਲਾ ਲੁੱਟਣ ਵਾਲੀ ਗੱਲ ਹੈ, ਮੈਂ ਕੱਲ ਲਾਈਵ 'ਚ ਵੀ ਕਿਹਾ ਸੀਗਾ, ਤੇ ਮੇਲਾ ਲੁੱਟ ਲਓ।
ਹਾਂ, ਮੇਲਾ ਲੁੱਟ ਲਓ,
ਤੇ
ਠੀਕ ਹੈ ਜੀ। ਬਹੁਤ ਪਿਆਰਾ। ਲੇਕਿਨ ਨਾ ਇਹਦੀ ਇੱਕ ਚੀਜ਼ ਜੇ, ਇਹਦੀ ਜਿਹੜਾ ਦੁਪੱਟੇ ਦੀ ਲੈਂਥ ਹੈਗੀ ਹੈ ਨਾ, ਉਹ ਛੋਟੀ ਜੇ, ਉਹ ਪਹਿਲੇ ਦੱਸ ਦਈਏ, ਆ ਨਾ ਹੋਵੇ ਸੂਟ ਤੁਸੀਂ ਪਸੰਦ ਕਰ ਲਓ। ਹਾਂ, ਆਪਾਂ ਇਹ ਕਰ ਸਕਦੇ ਹਾਂ, ਅਗਰ ਤੁਹਾਨੂੰ ਕਿਸੇ ਨੂੰ ਪਸੰਦ ਆਏਗਾ, ਉਹ ਸਾਡੀ ਹੈਡੇਕ, ਅਸੀਂ ਦੁਪੱਟੇ ਦੀ ਲੈਂਥ ਵਧਾ ਕੇ ਦੇਵਾਂਗੇ, ਠੀਕ ਹੈ ਜੀ। ਤਾਂ ਵੀ ਵਧਾਉਣ ਤੇ ਵੀ 2.25 ਤੱਕ ਹੀ ਪਹੁੰਚਣੀ ਹੈ, ਕਿਉਂਕਿ ਨਾ ਦੁਪੱਟਾ ਇਹਦਾ 2 ਮੀਟਰ ਹੈ, ਹਾਰਡਲੀ 2 ਮੀਟਰ ਤੋਂ ਥੋੜਾ ਹੀ ਪੁਆਇੰਟ ਉੱਪਰ ਹੋਏਗਾ, ਠੀਕ ਹੈ ਜੀ। ਸੋ ਹੈਗੇ ਬੜੇ ਸੋਹਣੇ ਪੀਸਿਸ ਨੇ, ਕਿਉਂਕਿ ਤੁਸੀਂ ਨਾ ਇਹਨਾਂ ਨਾਲ ਪਲੇਨ ਦੁਪੱਟੇ ਵੀ ਕਰ ਸਕਦੇ ਹੋ। ਤੇ ਪ੍ਰਾਈਸ ਵਾਈਜ਼ ਬਹੁਤ ਥੋੜਾ ਹੈ, ਪਾਰਟੀ ਸੂਟ ਹੈ, 850 ਦਾ ਸੂਟ ਹੈ ਜੀ ਬਸ, ਠੀਕ ਹੈ। ਹੁਣ ਨਾ ਸਾਡੇ ਕੋਲ ਆਹ ਦੇਖੋ, ਇੱਕ ਆਹ ਚੀਜ਼ ਤੁਹਾਨੂੰ ਅੱਜ ਖੋਲ ਕੇ ਦਿਖਾਉਂਦੇ ਆ। ਇਹ ਇੱਕ ਖੋਲ ਕੇ ਦਿਖਾ ਦਿੰਦੇ ਆ ਤੇ ਦੂਸਰਾ ਕਲਰ ਤੁਹਾਨੂੰ ਉਦਾਂ ਹੀ ਦਿਖਾ ਦਾਂਗੇ, ਠੀਕ ਹੈ ਜੀ। ਆਹ ਦੇਖੋ, ਬਹੁਤ ਹੀ ਸੋਹਣਾ ਪੀਸ ਹੈ, ਪ੍ਰਿੰਟ ਦੇਖੋ ਤੁਸੀਂ ਦੁਪੱਟੇ ਦਾ, ਠੀਕ ਹੈ। ਬਹੁਤ ਸੋਹਣਾ ਪੀਸ ਹੈ, ਪ੍ਰਾਈਸ ਵਾਈਜ਼ ਕੁਝ ਵੀ ਨਹੀਂ ਹੈਗਾ, ਠੀਕ ਹੈ ਜੀ।
999 ਓਨਲੀ।
ਪ੍ਰਾਈਸ ਇਹਦਾ ਕੁਝ ਵੀ ਨਹੀਂ ਹੈਗਾ, 999 ਓਨਲੀ। ਇਹਦੇ 'ਚ ਇੱਕ ਹੋਰ ਕਲਰ ਹੈਗਾ, ਤੁਹਾਨੂੰ ਹੈਂਗਰ ਤੇ ਦਿਖਾ ਦਈਏ। ਆ ਦੋ ਹੀ ਕਲਰ ਬਚੇ ਨੇ, ਠੀਕ ਹੈ। ਉਹ ਸੀਗਾ ਵਾਈਨ, ਇਹ ਹੈਗਾ orange colour, ਠੀਕ ਹੈ ਜੀ। ਬਹੁਤ ਹੀ ਪਿਆਰਾ ਪੀਸ ਹੈ। ਸਾਰੇ ਦੁਪੱਟੇ ਦੀ ਸਾਈਡ ਤੇ ਤੁਹਾਨੂੰ ਇਦਾਂ ਆ ਪੱਟੀ ਜੀ ਮਿਲੇਗੀ।
ਉਹਦੀ ਲੰਮੀ ਕਰੋ ਨਾ।
ਆਹੋ, ਹੁਣ ਇੱਕ ਆਹ ਦੇਖੋ, ਤੁਹਾਨੂੰ ਪਹਿਲਾਂ ਮੈਂ ਸੂਟ ਦਿਖਾਉਣੀ ਆ, ਫਿਰ ਦਿਖਾਉਣੀ ਆ ਦੁਪੱਟਾ, ਤੇ ਤੁਸੀਂ ਪਹਿਲਾਂ ਗੈਸ ਕਰਿਓ ਕਿ ਇਹ ਪ੍ਰਿੰਟ ਹੈ ਕਿ ਕੀ ਹੈ, ਫਿਰ ਆਪਾਂ ਤੁਹਾਨੂੰ ਦੱਸਦੇ ਆ ਖੋਲ ਕੇ। ਠੀਕ ਹੈ, ਆਹ ਦੇਖੋ, ਇਹ ਕੀ ਲੱਗ ਰਿਹਾ ਤੁਹਾਨੂੰ? ਲਾਗੇ ਵੀ ਦਿਖਾਉਂਦੇ ਆ, ਕਿਉਂਕਿ ਇੰਨਾ neat and clean hand paint ਕਰਨਾ ਕੋਈ ਨਹੀਂ ਕਰਾ ਸਕਦਾ, ਆਪਾਂ ਕਰਾ ਸਕਦੇ ਹਾਂ, ਕਿਉਂਕਿ ਆਪਾਂ ਕਿੱਥੋਂ ਗਏ ਆ? Bend the Trend with Style boutique from Amritsar. ਆਹ ਦੇਖੋ, ਠੀਕ ਹੈ, ਬਾਰਡਰ ਦੇਖੋ ਇਹਦਾ ਪੂਰਾ, ਬਹੁਤ ਹੀ ਸੋਹਣਾ ਪੀਸ ਹੈ ਜੀ ਇਹ, ਠੀਕ ਹੈ। ਆ ਆਣੀ ਹੈ ਇਹਦੀ ਫਰੰਟ ਦਾ ਬਾਰਡਰ, ਬਹੁਤ ਹੀ ਬਿਊਟੀਫੁਲ ਬਣਿਆ ਹੋਇਆ, ਠੀਕ ਹੈ। ਔਰ ਆ ਆਣੀ ਹੈ ਸਾਈਡ ਤੇ ਬਾਹਾਂ, ਠੀਕ ਹੈ। ਬਹੁਤ ਸੋਹਣਾ ਪੀਸ ਹੈ, ਬੜਾ ਹੀ ਗ੍ਰੇਸਫੁਲ। ਔਰ ਇਹ ਨਾ ਇਹ ਹੱਲੇ ਆਰਾਮ ਨਾਲ ਪੈ ਜਾਣਾ ਆ 2-3 ਮਹੀਨੇ ਆਰਾਮ ਨਾਲ। ਬੜੀ ਅੱਛੀ ਵਾਲੀ ਕਾਟਨ ਯੂਜ਼ ਹੋਈ ਹੋਈ ਹੈ। ਔਰ ਆਪਾਂ ਇਹ ਕਿਹਦੇ ਨਾਲ ਰੈਡੀ ਕਰਵਾਇਆ ਸੀ? ਆ ਸਾਡੇ ਕੋਲ ਨਾ ਪਿਓਰ ਦੁਪੱਟਾ ਸੀਗਾ, ਆ ਜਿਹੜੇ ਹੁੰਦੇ ਨਾ ਬਨਾਰਸੀ ਕਾਟਨ ਕੋਟਾ ਡੋਰੀਆ, ਪਿਓਰ ਦੁਪੱਟਾ, ਖੁੱਲਾ ਡੁੱਲਾ, 2.5 ਮੀਟਰ ਕੱਟ ਆ, ਕੋਈ 2.25 ਜਾਂ 2 ਨਹੀਂ ਹੈ, ਪ੍ਰੋਪਰ 2.5 ਮੀਟਰ ਕੱਟ। ਇਹਦੇ ਨਾਲ ਆ ਜਿਹੜਾ ਬਾਰਡਰ ਹੈ ਨਾ ਦੇਖੋ, ਉਹੀ ਬਾਰਡਰ ਅਸੀਂ ਘੇਰੇ ਤੇ ਐਡਜਸਟ ਕਰਵਾਇਆ ਹੈ। ਬਹੁਤ ਸੋਹਣਾ ਪੀਸ ਹੈ ਜੀ ਇਹ, ਤੇ ਇਹਦਾ ਪ੍ਰਾਈਸ ਜਿਹੜਾ ਹੈਗਾ ਬਹੁਤ ਹੀ ਜੈਨੂਇਨ ਪ੍ਰਾਈਸ ਹੈ ਜੀ ਇਹਦਾ, ਤੁਹਾਨੂੰ ਦਿੰਨੇ ਆ 10। ਪ੍ਰਾਈਸ ਦੇਖ ਲਓ ਇਹਦਾ ਹੈਗਾ ਜੀ 2300, ਲੇਕਿਨ ਹੁਣ ਤੁਹਾਨੂੰ ਇਹ ਕਾਟਨ ਹੈ ਤੇ ਆਪਾਂ ਸੇਲ 'ਚ ਕਰਨਾ ਹੈ ਤੇ ਇਹ ਤੁਹਾਨੂੰ ਮਿਲੇਗਾ ਜੀ 1950 ਦਾ। ਇਸ ਤੋਂ ਥੱਲੇ ਨਹੀਂ ਜਾ ਸਕਦਾ, ਕਿਉਂਕਿ ਜਿਹੜਾ ਦੁਪੱਟਾ ਲਾਇਆ ਹੋਇਆ ਉਹ ਪਿਓਰ ਦੁਪੱਟਾ ਹੈ, ਠੀਕ ਹੈ ਜੀ। ਸੋ ਪਿਓਰ ਦੁਪੱਟੇ ਦੀ ਆਪਣੀ ਵੀ ਇੱਕ ਕੋਸਟਿੰਗ ਹੁੰਦੀ ਹੈ, ਪਲੱਸ ਸੂਟ ਦੇ ਉੱਪਰ ਵੀ ਹੋਈ ਹੈ। ਸੋ ਤੁਹਾਨੂੰ ਕਿੰਨੇ ਦਾ ਪਏਗਾ ਜੀ? 1950 ਦੇ ਪਲੱਸ 100। ਅੱਜ ਦੀ ਹਰ ਵੀਡੀਓ ਦੇ ਵਿੱਚ ਤੁਹਾਨੂੰ ਬੋਲਿਆ ਹੈ ਕਿ 100 ਰੁਪੀਸ ਆਫ ਹੋਏਗਾ ਜਿਹੜਾ ਵੀ ਕੋਈ ਸੂਟ ਤੁਸੀਂ ਪਸੰਦ। ਮਸਟਰਡ ਯੈਲੋ ਕਲਰ, ਇਹ ਵੀ ਬਹੁਤ ਜ਼ਿਆਦਾ ਮੰਗਦੇ, ਸਿੰਗਲ ਹੀ ਪੀਸ ਰਹਿ ਗਿਆ ਹੋਇਆ ਜੇ, ਮਸਲੀਨ ਹੈ, ਠੀਕ ਹੈ ਜੀ, ਸੈਮੀ ਆ ਦੇਖੋ, ਠੀਕ ਹੈ। ਆ ਬਾਟਮ ਲਾਈਨਿੰਗ ਇਹਨੂੰ ਲੱਗੇਗੀ ਜੀ, ਇਹ ਪਹਿਲੇ ਦੱਸ ਦਈਏ, ਫਿਰ ਇਦਾਂ ਨਹੀਂ ਅਸੀਂ ਕਰਦੇ ਹੁੰਦੇ ਕਿ ਤੁਹਾਨੂੰ ਪਹਿਲਾਂ ਹੋਰ ਕੁਝ ਕਹਿ। ਕਿੰਨਾ ਪਿਆਰਾ ਪੀਸ ਹੈ ਤੇ ਗਲਾ ਦੇਖੋ, ਆ ਬਿਊਟੀਫੁਲ ਐਮਬ੍ਰੋਇਡਰੀ ਹੈ, ਆ ਦੇਖੋ ਕਿੰਨੀ ਅੱਛੀ ਲੱਗ ਰਹੀ ਹੈ ਇਹ, ਠੀਕ ਹੈ। ਆ ਵੀ ਜਿਹੜਾ ਪ੍ਰਿੰਟ ਆ ਨਾ, ਇਹਦੇ 'ਚ ਨਾ ਇੱਕ ਆਪਣੀ ਇੱਕ ਅਲੱਗ ਸ਼ਾਈਨ ਆ। ਸੋ ਇਹ ਵੀ ਇਦਾਂ ਹੀ ਲੱਗ ਰਿਹਾ ਕਿ ਜਿੱਦਾਂ ਅਸੀਂ ਇਹਨੂੰ ਬਲੌਕ ਕਰਵਾਇਆ ਹੋਇਆ ਹੈ, ਠੀਕ ਹੈ। ਔਰ ਨਾ ਘੇਰੇ ਉੱਪਰ ਤੁਹਾਨੂੰ ਛੋਟੀ ਜਿਹੀ ਕਿਕਰੀ ਵਾਲੀ ਸਮੋਸਾ ਲੇਸ ਮਿਲ ਰਹੀ ਹੈ, ਤੁਹਾਨੂੰ ਉਹ ਲਾਉਣੀ ਨਹੀਂ ਪੈਣੀ। ਆਹ ਦੇਖੋ, ਠੀਕ ਹੈ, ਘੇਰੇ ਤੇ ਸਮੋਸਾ ਲੇਸ ਮਿਲ ਰਹੀ ਹੈ ਔਰ ਉਹੀ ਸਮੋਸਾ ਲੇਸ ਆਪਾਂ ਜਦੋਂ ਸਟਿਚ ਕਰਾਂਗੇ ਤੇ ਬਾਟਮ, ਸੌਰੀ, ਬਾਟਮ ਦੇ ਥੱਲੇ ਵੀ ਕਰਵਾ ਸਕਦੇ ਹੋ, ਬਾਹਾਂ ਤੇ ਕਰਵਾ ਸਕਦੇ ਹੋ। ਸੋ ਉਹ ਹੋਰ ਜ਼ਿਆਦਾ ਅੱਛਾ ਇਫੈਕਟ ਦੇਣ ਲੱਗ ਜਾਂਦਾ ਹੈ। ਤੇ ਦੁਪੱਟਾ ਦੇਖੋ ਇਹਦਾ, 2.25 ਤੋਂ 2.5 ਦੇ ਵਿੱਚ ਹੋਣਾ ਜੇ ਦੁਪੱਟਾ ਇਹਦਾ, ਠੀਕ ਹੈ। ਮਸਲੀਨ ਦਾ ਹੀ ਦੁਪੱਟਾ ਹੈ, ਬਹੁਤ ਸੋਹਣਾ ਪੀਸ ਹੈ, ਕਲਰ ਬੜਾ ਅੱਛਾ ਹੈ, ਮਸਟਰਡ ਯੈਲੋ। 2.25 ਤੋਂ 2.5 ਦੇ ਵਿੱਚ ਹੋਊਗਾ, ਹੋ ਸਕਦਾ 2.5 ਵੀ ਹੋਵੇ, ਲੇਕਿਨ ਬਾਜ਼ਾਰੀ ਸੂਟਾਂ ਦਾ ਆਪਾਂ 2.5 ਉਨੀ ਦੇਰ ਤੱਕ ਬੋਲਦੇ ਨਹੀਂ ਜਿੰਨੀ ਦੇਰ ਤੱਕ ਸਾਨੂੰ ਖੁਦ ਕਨਫਰਮ ਨਾ ਹੋਏ। ਸੋ 2.25 ਤੋਂ 2.5 ਹੋਏਗਾ ਜੀ ਇਹਦਾ ਦੁਪੱਟਾ, ਮਸਟਰਡ ਯੈਲੋ ਕਲਰ, ਤੇ ਇਹਦਾ ਪ੍ਰਾਈਸ ਹੈ 1390, ਠੀਕ ਹੈ ਜੀ, 1390 ਪ੍ਰਾਈਸ ਹੈ, 100 ਆਫ ਹੋ ਜਾਣਾ ਹੈ ਅੱਜ ਦੀ ਵੀਡੀਓ। ਵਾਰੀ ਵਾਰੀ ਪਤਾ ਨਹੀਂ ਮੈਂ ਕਿੰਨੀ ਵਾਰੀ ਬੋਲਤਾ ਜੀ, ਠੀਕ ਹੈ ਜੀ। ਸੋ ਬਾਈ ਚਾਂਸ ਕੋਈ ਅੱਗੇ ਵੀ ਕੱਢ ਰਿਹਾ ਤੇ ਉਹਨੂੰ ਆ ਮੇਰੀ ਗੱਲ ਵਾਰੀ ਵਾਰੀ ਸੁਣਨੀ ਚਾਹੀਦੀ। ਅੱਜ ਦੇ ਸਾਰੇ ਸੂਟਸ ਦੇ ਉੱਪਰ ਅਸੀਂ 100 ਰੁਪਏ ਤੁਹਾਨੂੰ ਆਫ ਦੇ ਰਹੇ ਹਾਂ, ਠੀਕ ਹੈ ਜੀ। ਸੋ ਇਦਾਂ ਹੀ ਜੁੜੇ ਰਹੋ, ਕਰਦੇ ਰਹੋ ਜੀ ਸ਼ਾਪਿੰਗ।
ਤੇ ਮਰੂਨ ਦਾ ਸੀਜ਼ਨ ਅੱਜ ਅਸੀਂ ਲੈ ਕੇ ਆਏ ਹਾਂ, ਮਰੂਨ ਸੂਟਾਂ ਦਾ, ਤੇ ਤੁਸੀਂ ਸਾਰੇ ਇੰਜੋਏ ਕਰੋ। ਤੇ ਸਭ ਤੋਂ ਜ਼ਿਆਦਾ ਜਿਹੜਾ ਅਸੀਂ ਕਹਿੰਦੇ ਆ ਕਿ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਸਾਡਾ ਵੀ ਫਾਇਦਾ ਹੋਵੇ ਤੇ ਤੁਹਾਡਾ ਵੀ ਫਾਇਦਾ ਹੋਵੇ।
ਤੁਸੀਂ ਸਬਸਕ੍ਰਾਈਬ ਕਰੋਗੇ। ਅੱਛਾ, ਇੱਕ ਹੋਰ ਚੀਜ਼, ਅਸੀਂ ਨਾ ਐਗਜ਼ੀਬਿਸ਼ਨ ਲਗਾਉਣ ਜਾ ਰਹੇ ਹਾਂ, ਐਗਜ਼ੀਬਿਸ਼ਨ ਲਗਾਉਣ ਜਾ ਰਹੇ ਹਾਂ ਅਸੀਂ ਹੋਟਲ ਰਮਾਡਾ, ਏਅਰਪੋਰਟ ਰੋਡ, 5 ਤਰੀਕ ਨੂੰ, ਠੀਕ ਹੈ ਜੀ। ਸੰਡੇ ਹੈਗਾ ਉਸ ਦਿਨ, ਸੋ ਇਦਾਂ ਦਾ ਕੋਈ ਨਹੀਂ ਹੈਗਾ, ਸੰਡੇ ਸਾਰੇ ਵਿਹਲੇ ਹੁੰਨੇ ਆਪਾਂ, ਠੀਕ ਹੈ। ਤੁਸੀਂ ਉਹ ਵਿਹਲਾਪਨ ਕਿੱਥੇ ਆ ਕੇ ਕੱਢਣਾ ਹੈ? ਸਾਡੇ ਕੋਲ ਆ ਕੇ ਕੱਢਣਾ ਹੈ, ਠੀਕ ਹੈ ਜੀ। ਸਾਡੇ ਕੋਲ ਆਓ, ਸਾਡੇ ਕੋਲ ਲਓ ਭਾਵੇਂ ਕੁਛ ਨਾ, ਤੁਹਾਡਾ ਆਣਾ ਹੀ ਸਾਡੇ ਲਈ ਬਹੁਤ ਮੈਟਰ ਕਰੇਗਾ।
ਫਿਜ਼ੀਕਲ ਜਿਹੜੇ ਨਹੀਂ ਆ ਸਕਦੇ, ਆਪਾਂ ਉਹਨਾਂ ਨੂੰ ਲਾਈਵ ਦੇ ਵਿੱਚ ਮੌਕਾ ਦੇਵਾਂਗੇ।
ਲਾਈਵ ਵਿੱਚੋਂ ਵਿੱਚੋਂ ਲਾਈਵ ਹੋਵਾਂਗੇ, ਹਾਂਜੀ।
ਤੇ ਤੁਸੀਂ ਸਾਰੇ ਜਣੇ ਇੰਜੋਏ ਕਰਿਓ, ਸ਼ਾਪਿੰਗ ਕਰਿਓ, ਬਲੇਸਿੰਗਸ ਦਿਓ।
ਯੈਸ, ਆਣ ਕੇ ਦੱਸਣਾ ਜ਼ਰੂਰ ਹੈ, ਅਸੀਂ ਤੁਹਾਡਾ YouTube ਤੋਂ ਦੇਖ ਕੇ ਆਏ ਸੀ, ਅਸੀਂ ਉੱਥੋਂ ਐਗਜ਼ੀਬਿਸ਼ਨ ਚ ਆਏ ਆ। ਉਹ ਕੀ ਕਰੇਗਾ? ਉਹ ਚੀਜ਼ ਸਾਨੂੰ ਬੂਸਟ ਅਪ ਕਰੇਗੀ ਕਿ ਸਾਡੇ YouTube subscriber ਜਿਹੜੇ ਸਾਨੂੰ ਬਹੁਤ ਸੁਣਦੇ ਨੇ, ਸਾਨੂੰ ਇੰਨਾ ਮਾਣ ਦੇ ਰਹੇ ਨੇ, ਸਾਨੂੰ ਇੰਨਾ ਪਿਆਰ ਦੇ ਰਹੇ ਨੇ, ਠੀਕ ਹੈ। ਸੋ ਇਹ ਜ਼ਰੂਰ ਕਰਨਾ ਹੈ, ਆ ਕੇ ਦੱਸਣਾ ਜ਼ਰੂਰ ਹੈ ਸਾਨੂੰ, ਠੀਕ ਹੈ। 8 ਨੰਬਰ ਸਟਾਲ ਹੋਣਾ ਹੈ ਸਾਡਾ। ਉਹ ਵੈਸੇ ਤੁਹਾਨੂੰ ਵੱਡਾ ਵੱਡਾ ਦੇਖ ਹੀ ਜਾਣਾ, Bend The Trend Wid Style boutique, ਰੌਲਾ ਹੀ ਪਾ ਦੇਣਾ ਆਪਾਂ ਤੇ, ਠੀਕ ਹੈ ਜੀ।
ਤੇ ਬਾਰ-ਬਾਰ ਅਸੀਂ ਤੁਹਾਨੂੰ ਭੁੱਲਣ ਨਹੀਂ ਦਿੰਦੇ, ਇਸ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਅਸੀਂ ਰੋਜ਼ ਇਸੇ ਕੰਮ ਤੇ ਹੀ ਹਾਂ, ਹੁਣ ਤੁਹਾਨੂੰ ਰੋਜ਼ ਯਾਦ ਕਰਵਾਉਂਦੇ ਰਵਾਂਗੇ। ਤੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਾਰੇ ਜਣੇ ਜਿੱਦਾਂ ਅੱਗੇ ਸਪੋਰਟ ਕਰਦੇ ਹੋ, ਅੱਗੇ ਵੀ ਸਪੋਰਟ ਕਰਦੇ ਰਹੋ।
ਠੀਕ ਹੈ ਜੀ, ਸੋ ਇਦਾਂ ਹੀ ਜੁੜੇ ਰਹੋ, ਕਰਦੇ ਰਹੋ ਜੀ ਸਾਨੂੰ ਸਪੋਰਟ।
ਤਾਂ।
ਤੇ ਜਿਨ੍ਹਾਂ ਬੀਬੀਆਂ ਨੇ ਸੱਚ ਸੂਟ ਸਵਾਣੇ ਜੇ, ਮੌਕੇ ਤੇ ਨਾ ਆਓ, ਆ ਹੱਥ ਜੋੜ ਕੇ ਬੰਨ੍ਹ ਕੇ ਬੇਨਤੀ ਜੇ, ਪਹਿਲਾਂ ਹੀ ਸਵਾ ਲਓ, ਨਾ ਕਾਹਲੀਆਂ ਪਾਇਓ, ਉਦੋਂ ਬਹੁਤ ਜ਼ਿਆਦਾ ਅਪਸੈਟ ਹੋ ਜਾਂਦਾ ਹੈ ਕੰਮ ਸਾਡਾ, ਫਿਰ ਮਨ੍ਹਾ ਸਾਡੇ ਕੋਲ ਹੁੰਦਾ ਨਹੀਂ ਹੈ। ਕਿਰਪਾ ਹੀ ਜੇ, ਜੋੜੇ ਹੱਥ ਵੇਖ ਲਓ, ਸਟਿਚ ਤੁਸੀਂ ਕਰਾਉਣੇ ਆ ਸਾਰਿਆਂ ਨੇ, ਆ ਨਰਾਤੇ ਵੀ ਆ ਰਹੇ ਅੱਗੇ, ਜਿੰਨਾ ਜਿੰਨਾ ਭੈਣਾਂ ਨੇ ਵਰਤ ਰੱਖਣੇ ਆ ਕਿੱਦਾਂ, ਤੇ ਉਹਨਾਂ ਨੇ ਵੀ ਨਵਾਂ ਹੀ ਪਾਣਾ ਹੈ। ਸੋ ਤੁਸੀਂ ਆਓ ਤੇ ਸਟਿਚ ਕਰਵਾਓ, ਡਿਜ਼ਾਈਨਿੰਗ ਸਾਡੀ ਬਹੁਤ ਗੁੱਡ ਹੁੰਦੀ ਹੈ।
ਸਾਰਿਆਂ ਨੂੰ ਵਾਹਿਗੁਰੂ ਜੀ ਕੀ ਫਤਿਹ।
ਸਿਰ।